ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਾਡੇ ਵਿੱਚ ਬਾਬਾ ਸਤਨਾਮ ਸਿੰਘ ਜੀ ਗੁਰੂ ਦੇ ਬਾਗ ਵਾਲੇ ਸੋ ਸਾਡੇ ਵਿੱਚ ਪਹੁੰਚੇ ਨੇ ਤੇ ਪਹਿਲੀ ਗੱਲ ਤਾਂ ਮੈਨੂੰ ਇੰਨਾ ਸਾਹਮਣੇ ਬਾਬਾ ਜੀ ਸਾਹਮਣੇ ਵੀ ਬੋਲਣਾ ਹੀ ਵੀ ਹਨਾ ਛੋਟਾ ਮੂੰਹ ਵੱਡੀ ਗੱਲ ਵਾਲੀ ਗੱਲ ਆ ਸੋ ਸੰਤ ਮਹਾਤਮਾ ਸਾਡੇ ਸਾਹਮਣੇ ਬੈਠੇ ਨੇ ਮੈਂ ਜਦੋਂ ਸੇਵਾ ਸਟਾਰਟ ਕੀਤੀ ਤੇ ਪੁੱਲ ਦੀ ਸੇਵਾ ਹੋ ਰਹੀ ਸੀ ਹਾਂਜੀ ਉੱਥੇ ਸੰਗਤ ਹਜ਼ਾਰਾਂ ਦੇ ਵਿੱਚ ਸੰਗਤ ਸੇਵਾ ਕਰ ਰਹੀ ਸੀ ਤੇ ਮੈਨੂੰ ਲੱਗਦਾ ਵੀ ਹਜ਼ਾਰਾਂ ਚ ਕੀ 10 20 ਹਣਾ ਵੀ ਆਪਣੀ ਸੰਗਤ ਸੇਵਾ ਕਰ ਰਹੀ ਸੀ ਤੇ ਹਜ਼ਾਰ 2000 ਦਾ ਟਰੈਕਟਰ ਟਰਾਲੀ ਹੋਣਗੇ ਤੇ ਉਹ ਸਾਰੀ ਮਾਪ ਪੁਰਖ ਕਰਾ ਰਹੇ ਸੀ ਜੀ ਸੇਵਾ ਬਾਬਾ ਜੀ ਕਰਾ ਰਹੇ ਸੀ ਤੇ ਮੈਂ ਘਟੋ ਘਟ ਨਹੀਂ ਦੋ ਕਿਲੋਮੀਟਰ ਚੱਲ ਕੇ ਕਿਉਂਕਿ ਇਨੀ ਭੀੜ ਸੀ ਗੱਡੀਆਂ ਪਿੱਛੇ ਰਕਾ ਕੇ ਆਣਾ ਵਾਣੋ ਵਾਣੀ ਅਸੀਂ 2 2 ਕਿਲੋਮੀਟਰ ਤੁਰ ਕੇ ਬਾਬਾ ਜੀ ਦੇ ਉਸ ਦਿਨ ਦਰਸ਼ਨ ਕੀਤੇ ਤੇ ਉਸ ਦਿਨ ਅਸੀਂ ਮੈਂ ਮੇਰਾ ਭਰਾ ਨਾਲ ਸਿਮਰਨ ਹੁੰਦਲ ਰੂਪਾ ਸੁਹਾਣਾ ਸਾਡੀ ਸਾਰੀ ਟੀਮ ਠੀਕ ਆ ਤੇ ਅਸੀਂ 6 ਲੱਖ 6 ਲੱਖ ਦੀ ਆਪਣਾ ਵੀ ਸੇਵਾ ਕਰਕੇ ਗਏ ਉਸ ਦਿਨ ਉਸ ਦਿਨ ਜਦੋਂ ਮੈਂ ਸੇਵਾ ਕੀਤੀ ਤੇ ਉਸ ਦਿਨ ਉਸ ਦਿਨ ਇੱਕ ਦਿਨ ਪਹਿਲਾਂ ਹੀ ਮੈਂ 10 10 ਟਰੈਕਟਰ ਦਿੱਤੇ ਸੀ ਗਲੋਬਲ ਸਿੱਖਾਂ ਨੂੰ ਹਾਂ ਉਹਦਾ ਥੋੜਾ ਜਿਹਾ ਇੱਕ ਵਿਵਾਦ ਚ ਚੱਲੀ ਜਾਂਦਾ ਹੈ ਵੀ ਇਹ ਗਲੋਬਲ ਸਿੱਖਾਂ ਨੂੰ ਦਿੱਤੇ ਆ ਟਰੈਕਟਰ ਕੇ ਲੋਕਾਂ ਨੂੰ ਦਿੱਤੇ ਆ ਦੇਖੋ ਜੀ ਮੈਂ ਫੇਰ ਦੋਵੇਂ ਹੱਥ ਜੋੜ ਕੇ ਮੈਂ ਆ ਬੱਚਾ ਸਾਡੀ ਸਾਰੀ ਟੀਮ ਕਿਉਂਕਿ ਸਾਨੂੰ ਆ ਚੀਜ਼ ਦੀ ਕੋਈ ਜ਼ਿਆਦਾ ਹੀ ਨੌਲੇਜ ਨਹੀਂ ਹੈਗੀ ਗਲੋਬਲ ਸਿੱਖ ਨੂੰ ਸਾਡੀ ਜਿਹੜੀ ਉਹਨਾਂ ਨਾਲ ਗੱਲ ਆ ਉਹ ਸਾਡੇ ਆਪਣੇ ਭਰਾ ਨੇ ਭਜਦੇ ਨਹੀਂ ਕਿਉਂਕਿ ਅਸੀਂ ਉਹਨਾਂ ਨੂੰ ਟਰੈਕਟਰ ਦਿੱਤੇ ਆ ਉਹਨਾਂ ਨੇ ਸਾਨੂੰ ਕਿਹਾ ਪੰਜਾਬ ਆਪਣਾ 10 ਟਰੈਕਟਰ ਹਾੜਾਂ ਦੇ ਵਿੱਚ ਜਿਹੜੇ ਜ਼ਿਮੀਦਾਰਾਂ ਦੇ 5-5 ਫੁੱਟ ਰੇਤਾ ਮਿੱਟੀ ਚੜ ਗਈ ਆ ਠੀਕ ਆ ਉਹਨਾਂ ਵਾਸਤੇ ਉਹਨਾਂ ਨੇ ਆਖਿਆ ਵੀ ਟਰੈਕਟਰ ਚਾਹੀਦੇ ਆ ਉਹ ਟਰੈਕਟਰਾਂ ਨਾਲ ਕੀ ਆ 2 ਸਾਲ ਤਾਂ ਬਾਬਾ ਜੀ ਸੇਵਾ ਚੱਲੂਗੀ ਜੀ 2 ਸਾਲ ਦੇ ਨੇੜੇ 2 2 ਸਾਲ ਤਾਂ ਲੱਗ ਜਾਣਗੇ 2 2 ਸਾਲਾਂ ਤੱਕ ਟਰੈਕਟਰ ਅ ਗਲੋਬਲ ਸੇਖ ਵੱਲੋਂ ਆਪਣੇ ਸੇਵਾ ਦੇ ਵਿੱਚ ਵਰਤੇ ਜਾਣਗੇ ਜ਼ਿਮੀਦਾਰਾਂ ਕੋਲ ਜ਼ਿਮੀਦਾਰਾਂ ਕੋਲ ਉਹ ਤੋਂ ਬਾਅਦ ਜਿੰਨਾ ਚਿਰ ਵੀ ਟਰੈਕਟਰ ਦੀ ਮਨਿਆਂ ਦਾ ਭਾਵੇਂ 20 ਸਾਲ ਆ ਮੈਨੂੰ ਨਹੀਂ ਪਤਾ ਕਿੰਨੀ ਆ ਮੈਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ ਜਿਹੜੇ ਵੀ ਲੋਡਬੰਦ ਜ਼ਿੰਮੇਦਾਰ ਆ ਜਿਨ੍ਹਾਂ ਨੇ ਆਪਦੀ ਜ਼ਮੀਨ ਵੋਣੀ ਆ ਅਸੀਂ ਟਰੈਕਟਰ ਦੀ ਸੇਵਾ ਕੀਤੀ ਉਹਨਾਂ ਨੂੰ ਕਿਉਂ ਵੀ ਕਿਉਂਕਿ ਘਰ ਘਰ ਜਾ ਕੇ ਸਾਨੂੰ ਸਾਡੇ ਆਸਤੇ ਚੀਜ਼ ਔਖੀ ਸੀ ਅਸੀਂ ਸੇਵਾ ਕਰ ਸਕਦੇ ਸੀ ਅਸੀਂ ਸੇਵਾ ਕੀਤੀ ਵੀ ਗਲੋਬਲ ਸਿੱਖਾਲੇ ਅਸੀਂ ਐਜ਼ ਅ ਟੇਕ ਕੇਅਰ ਆਫ ਕੇਅਰ ਟੇਕਰ ਐਜ਼ ਆਪਾਂ ਉਹਨਾਂ ਨੂੰ ਸਮਝੀਏ ਹਾੜਾਂ ਤੋਂ ਬਾਅਦ ਹੜ੍ਹ ਦੋ ਸਾਲਾਂ ਚ ਹੋ ਜਾਣ ਸਹੀ ਤਿੰਨ ਚ ਹੋ ਜਾਣ ਉਦੋਂ ਬਾਅਦ 20 ਸਾਲ ਮਨਿਆਦ ਹੋਊਗੀ ਟਰੈਕਟਰ ਦੀ ਜੀ ਹਾਂਜੀ ਹਾਂਜੀ 20 ਸਾਲ ਤੱਕ ਜਿਹੜੇ ਵੀ ਜ਼ਿਮੀਦਾਰ ਨੂੰ ਲੋੜ ਉਹ ਮੰਨ ਲਓ ਸਾਰੇ ਉਹ ਏਰੀਆ ਨਹੀਂ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਕੋਈ ਛੋਟੇ ਜ਼ਿਮੀਦਾਰ ਆ ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ ਹਾਂ ਜਿੰਨਾਂ ਨੇ ਰੁੜ ਗਏ ਜਿਨ੍ਹਾਂ ਦੇ ਟਰੈਕਟਰ ਰੁੜ ਗਏ ਜਿਨ੍ਹਾਂ ਨੂੰ ਨਹੀਂ ਜਿਹੜੇ ਹੜ੍ਹ ਪੀੜਤ ਹੋਏ ਨੇ ਉਹ ਗਲੋਬਲ ਸੇਖ ਆਲਿਆਂ ਤੋਂ 10 ਜਿਹੜੇ ਟਰੈਕਟਰ ਅਸੀਂ ਦਿੱਤੇ ਆ ਵੀ ਆਪਦੇ ਵਾਹੀ ਵਾਸਤੇ ਲੈ ਕੇ ਜਾ ਸਕਦੇ ਨੇ ਗਲੋਬਲ ਸਿੱਖ ਨੇ ਸਾਨੂੰ ਇੱਕ ਸਾਨੂੰ ਕਮਿਟਮੈਂਟ ਕੀਤੀ ਸੀ ਵੀ ਅਸੀਂ ਤੇਲ ਆਪਦੇ ਵੱਲੋਂ ਪਾ ਕੇ ਦੇਵਾਂਗੇ ਕਿਉਂਕਿ ਉਹ ਇੱਕ ਆ ਆਪਣਾ ਸਸਤਾ ਆ ਉਹ ਸਸਤਾ ਦਾ ਹੀ ਕੰਮ ਆ ਨਾ ਤੇ ਬਾਕੀ ਉਹ ਮੁੰਡਾ ਅਮਰਪ੍ਰੀਤ ਮੇਰਾ ਭਰਾ ਆ ਕਿਉਂਕਿ ਉਹ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚੋਂ ਮੁੰਡਾ ਆਪਣਾ ਖਾਲਸਾ ਏਡ ਦੇ ਵਿੱਚ ਹੁੰਦਾ ਸੀ ਸੋ ਹਨਾ ਤੇ ਮੇਰੀ ਮੈਸੇਜ ਉਹਨਾਂ ਨਾਲ ਗੱਲ ਵੀ ਨਹੀਂ ਕੀਤੀ ਉਹ ਤੋਂ ਪਹਿਲਾਂ ਮੈਂ ਸਾਰਾ ਕਰ ਰਿਹਾ ਕਿਉਂਕਿ ਮੈਨੂੰ ਵੀ ਰਵਣ ਭਾਜੀ ਨੇ ਰਮਨ ਸੋਢੀ ਜੀ ਨੇ ਰਾਹ ਚ ਦੱਸਿਆ ਵੀ ਆ ਚੀਜ਼ ਦਾ ਬਵਾਦ ਆ ਵੀ ਇਹ ਤੁਸੀਂ ਵੀ ਆ ਚੀਜ਼ ਦਾ ਬਵਾਦ ਆ ਵੀ ਟਰੈਕਟਰ ਫਿਰ ਆ ਚੀਜ਼ ਦਾ ਮੈਂ ਕਿਹਾ ਵੀ ਟਰੈਕਟਰ ਅਸੀਂ ਜੋ ਮੈਂ ਤੁਹਾਡੇ ਸਾਹਮਣੇ ਦੱਸ ਹੀ ਦਿੱਤਾ ਸਾਰਿਆਂ ਨੂੰ ਉਹਨਾਂ ਤੁਹਾਡਾਂ ਤੋਂ ਬਾਅਦ ਵੀ ਜਿੰਨੂੰ ਜ਼ਿੰਮੇਵਾਰ ਨੂੰ ਲੋੜ ਆ ਉਹ ਟਰੈਕਟਰ ਲੈ ਕੇ ਜਾ ਸਕਦਾ ਓਵੇਂ ਹੀ ਆਹ 10 ਟਰੈਕਟਰ ਅਸੀਂ ਸੰਤ ਮਹਾਪੁਰਸ਼ਾਂ ਨੂੰ ਸੇਵਾ ਕਰਕੇ ਜਾ ਰਹੇ ਆ ਠੀਕ ਆ ਹੁਣ ਤਾਂ ਬਾਬਾ ਜੀ ਆਪ ਦੀ ਸੇਵਾ ਚ ਲਾਉਣਗੇ ਟਰੈਕਟਰ ਠੀਕ ਆ ਸਹੀ ਕਰਨਗੇ ਉਦੋਂ ਬਾਅਦ ਜਿਹੜੇ ਵੀ ਬਾਬਾ ਜੀ ਦੇ ਏਰੀਆ 'ਚ ਆਪਣੇ ਆਪਣੇ ਏਰੀਆ 'ਚ ਜਿਹੜੇ ਵੀ ਆਪਣੇ ਜ਼ਿਮੀਂਦਾਰ ਭਰਾ ਨੂੰ ਟਰੈਕਟਰ ਦੀ ਲੋੜ ਪਵੇ ਠੀਕ ਆ ਜੀ ਤੇ ਉਹ ਬਾਬਾ ਜੀ ਤੁਹਾਡੇ ਕੋਲੋਂ ਮੰਨ ਲਓ ਟਰੈਕਟਰ ਲੈ ਕੇ ਆਪਦੀ ਪੈੜੀ ਠੀਕ ਕਰ ਸਕਦਾ ਠੀਕ ਆ ਐਵੇਂ ਅਸੀਂ 100 ਟਰੈਕਟਰ ਐਵੇਂ ਅਸੀਂ 100 100 ਟਰੈਕਟਰ ਦੇਣਾ ਠੀਕ ਆ ਤੇ 100 'ਚ ਉਹ ਉਦੋਂ ਬਾਅਦ ਮੇਰੇ ਯਾਰਾਂ ਦੋਸਤਾਂ ਨੇ ਮਾਲੋ ਐਂਡੀ ਧੁਗਾ ਭਾਜੀ ਹੁਣੀ ਕੈਨੇਡਾ ਵਾਲੇ ਉਹਨਾਂ ਨੇ ਵੀ ਆਖਿਆ ਸਰਸੇ ਭਾਜੀ ਨੇ ਵੀ ਆਖਿਆ ਪਹਿਲਾਂ ਅਸੀਂ ਸਾਰਿਆਂ ਨੇ ਕੀਤਾ ਵੀ ਅਸੀਂ ਆਪ ਦੇ ਵੱਲੋਂ ਪਹਿਲਾਂ ਡਾਇਰੈਕਟਰ ਦੇ ਲਈਏ ਕਿਉਂਕਿ ਅਸੀਂ ਆਪ ਦੇ ਜਿਹੜੇ ਅਸੀਂ ਵੀ ਤਿੰਨਾਂ ਜਣੇ ਰਲ ਕੇ ਤੇ ਜਿਹੜੇ ਸਾਡੇ ਹੋਰ ਕੋਈ ਸੱਜਣ ਭਰਾ ਨਾਲ ਰਲੇ ਆ ਠੀਕ ਹੈ ਅਸੀਂ ਆਪਦੀ ਸੇਵਾ ਕਰ ਲਈਏ ਉਦੋਂ ਬਾਅਦ ਜਿਵੇਂ ਮੇਰਾ ਰਿਲੇਸ਼ਨ ਸਾਰੇ ਪਾਸੇ ਹੀ ਆ ਠੀਕ ਹੈ ਜੋ ਵੀ ਦੇਈ ਜਾਊਗਾ ਆਪਾਂ ਉਹਨਾਂ ਨੂੰ ਨਾਮ ਲਿਆ ਕੇ ਤੇ ਉਹ ਉਹ ਟਰੈਕਟਰ ਸੇਵਾ ਦੇ ਵਿੱਚ ਹਾਜ਼ਰ ਕਰਾਂਗੇ ਇੱਕ ਚੀਜ਼ ਅਸੀਂ ਰਸਤੇ 'ਚ ਕਰਦੇ ਸੀ ਵੀ ਆਪਣਾ ਟਰੈਕਟਰ ਸੰਸਥਾਵਾਂ ਨੂੰ ਦਿੱਤੇ ਦਿੱਤੇ ਜਾਣ ਆ ਚੀਜ਼ ਆਪਣੇ ਕਿਹਨਾਂ ਨੂੰ ਦਿੱਤੇ ਜਾਣ ਭਾਜੀ ਆਪਾਂ ਕੀ ਕਹਿੰਦੇ ਸੀ ਸੋਸਾਇਟੀਆਂ ਨੂੰ ਮੈਂ ਮੈਨੂੰ ਚੀਜ਼ ਦੀ ਫਿਰ ਮੈਂ ਕਹਿੰਦਾ ਬਹੁਤ ਨੌਲੇਜ ਨਹੀਂ ਹੈਗੀ ਅਸੀਂ ਸੋਚਿਆ ਜਿੰਨੇ ਕਾਰ ਸੇਵਾ ਵਾਲੇ ਬਾਬੇ ਠੀਕ ਆ ਜਿਹੜੇ ਆਪਣਾ ਨੂੰ ਜਿੰਨਾ ਪਿੱਛੇ ਆਪਣੀ ਸੰਗਤ ਵੀ ਨਾਲ ਆ ਜਿੰਨਾ ਨਾਲ ਠੀਕ ਆ ਅਸੀਂ ਜਿਵੇਂ 10 ਬਾਬਾ ਜੀ ਨੂੰ ਹੋਗੇ ਫਿਰ ਅਗਲੇ 10 ਬਾਬੇ ਕਿਹਨੇ ਪੂਰੀ ਵਾਲੇ ਸੰਤ ਨੇ ਪੂਰੀ ਵਾਲੇ ਬਾਬਾ ਜੀ ਅਗਲੇ 10 ਜਿਵੇਂ ਪੂਰੀ ਵਾਲਿਆਂ ਨੂੰ ਦੇ ਦਈਏ ਹਨਾ ਫਿਰ ਅਗਲੇ ਉਹਨਾਂ ਨੂੰ ਦੇ ਦਈਏ ਕਿਉਂਕਿ ਇਹਦੇ ਵਿੱਚ ਕੋਈ ਕਹਿੰਦਾ ਦੋ ਟਰੈਕਟਰ ਸਾਨੂੰ ਦੇ ਦਿਓ ਦੋ ਸਾਨੂੰ ਐਵੇਂ ਵੀ ਅਸੀਂ ਨਹੀਂ ਕਰਨਾ ਦੋ ਦੋ ਟਰੈਕਟਰ ਕਰਕੇ ਅਸੀਂ ਸਿੱਧੀ ਸਿੱਧੀ ਸੇਵਾ ਰੱਖਣੀ ਹੈ 10 10 ਟਰੈਕਟਰ ਦੀ ਜਾਂ ਕਰ ਦਾਂਗੇ ਵਿੱਚੋਂ 5 5 ਨਹੀਂ 10 10 ਹੀ ਰੱਖੀਏ 10 ਪੂਰੀ ਵਾਲੇ ਸੰਤਾਂ ਨੂੰ ਦੇ ਤੇ ਫਿਰ ਹੋਰ ਬਾਬਾ ਜੀ ਜਿਹੜੇ ਬਾਬਾ ਜੀ ਕਾਰ ਸੇਵਾ ਕਰਦੇ ਆ 10 10 ਟਰੈਕਟਰ ਐਵੇਂ ਆਪਾਂ ਸੇਵਾ ਨਿਭਾ ਰਹੇ ਆ ਜਿਹੜੇ ਵੀ ਜ਼ਿੰਮੇਵਾਰ ਭਰਾ ਨੂੰ ਆ ਬਾਬਾ ਸਰਦਾਰਾ ਸਿੰਘ ਹਾਂਜੀ ਹਾਂਜੀ ਕਿਉਂਕਿ ਮੈਨੂੰ ਮੈਂ ਕਹਿੰਦੇ ਆ ਵੀ ਜਦੋਂ ਤੁਸੀਂ ਕੋਈ ਆਪਣਾ ਦਾਨ ਕਰਨਾ ਇੱਕ ਹੱਥ ਚੋਂ ਕਰੋ ਦੂਜੇ ਨੂੰ ਪਤਾ ਵੀ ਨਾ ਲੱਗੇ ਪਰ ਇਹ ਕਾਲ ਯੁਗ ਦਾ ਟਾਈਮ ਆ ਮੈਂ ਆ ਚੀਜ਼ ਅਸੀਂ ਵੀ ਪਹਿਲਾਂ ਅਸੀਂ ਵੀ ਨਾ ਕਰੀਏ ਕੀ ਕਰੀਏ ਪਰ ਜੇ ਸਾਡੇ ਕੀਤੇ ਆ ਵੀ ਕੈਨੇਡਾ ਅਮਰੀਕਾ ਜਿਹੜੇ ਬੈਠੇ ਆ ਕਿਉਂਕਿ ਗਿੱਪੀ ਗਰੇਵਾਲ ਭਾਜੀ ਨੇ ਕਿਹਾ ਕਹਿੰਦੇ ਵੀ ਮੈਂ ਆਪਣੀ ਫਿਲਮ ਚ ਬੀਜ਼ੀ ਹੋ ਗਿਆ ਸੀ ਪਰ ਮੈਂ ਮਨਕੀਰਤ ਮੇਰੇ ਅੱਗੇ ਆਇਆ ਤੇ ਮੈਂ ਪੁੱਛਾਂ ਸਹੀਂ ਗਲੋਬਲ ਵਾਲੇ ਸੇਖਾਂ ਵਾਲਿਆਂ ਨੂੰ ਵੀ ਭਾਈ ਮੈਂ ਤੁਹਾਨੂੰ ਕਹਿ ਕੇ ਆਇਆ ਸੀ ਵੀ ਕੀ ਸੇਵਾ ਵੀ ਮੇਰੇ ਜੁਮੇ ਲਾਓ ਸੋ ਇਹਦੇ ਨਾਲ ਜੋ ਵੀ ਤੁਸੀਂ ਸਾਡੇ ਟਰੈਕਟਰ ਜਿਹੜੇ ਅਸੀਂ ਸੇਵਾ ਕਰ ਰਹੇ ਆ ਕਿਤੇ ਵੀ ਚੱਲਣਗੇ ਉਹਦੀਆਂ ਵੀਡੀਓ ਸਾਨੂੰ ਭੇਜਿਓ ਅਸੀਂ ਉਹ ਸ਼ੇਅਰ ਵੀ ਕਰਾਂਗੇ ਜਾਂ ਕਿ ਸਾਡਾ ਵੀ ਹੌਸਲਾ ਬਣੇ ਠੀਕ ਆ ਮੇਰੇ ਜਿਹੜੇ ਐਨ ਆਰ ਆਈ ਭਰਾ ਠੀਕ ਆ ਮੈਨੂੰ ਭੇਜ ਰਿਹਾ ਹੁਣ ਹੋਣਾ ਜਿੰਨੇ ਵੀ ਟਰੈਕਟਰ ਆ ਠੀਕ ਆ ਅਸੀਂ ਆਪਾਂ ਆਪਦੇ ਪੰਜਾਬ ਦੇ ਬੱਚੇ ਆ ਪੰਜਾਬ ਨਾਲ ਖੜੇ ਆ ਪਿੱਛੇ ਹੁਣ ਮੇਰਾ ਅ ਕੱਲ ਪਰਸੋ ਸ਼ੋਅ ਸੀ ਤੇ ਮੈਂ ਖਾਲਸੇ ਨੂੰ ਆਖਿਆ ਮੈਂ ਕਿਹਾ ਸ਼ੋਅ ਦਾ ਕਹਿੰਦਾ ਕਿੰਨੇ ਦਾ ਮੈਂ ਕਹਿੰਦਾ ਵੀਰੇ 25 ਲੱਖ ਦਾ ਸ਼ੋਅ ਉਹ ਮੈਂ ਕਿਹਾ 25 ਦਾ 25 ਪ੍ਰੀ ਸ਼ੋਅ ਵਾਲਿਆਂ ਨੂੰ ਕਹਿੰਦਾ ਸਿੱਧਾ ਪ੍ਰੀ ਟਰੈਕਟਰ ਵਾਲਿਆਂ ਨੂੰ ਪਾਓ ਠੀਕ ਆ ਅਸੀਂ ਆਪਦਾ ਕਾਮਕਾਰ ਜੇ ਕੁਛ 6 ਮਹੀਨੇ ਠੀਕ ਆ ਕਿਉਂਕਿ ਸਾਰੀ ਉਮਰ ਹੀ ਪੈਸਾ ਕਮਾਇਆ ਸਾਰੀ ਉਮਰ ਹੀ ਪੈਸਾ ਕਮਾਉਣਾ ਹੈ ਤੇ ਇਹ ਪੰਜਾਬ ਦੇ ਲੋਕਾਂ ਨੇ ਸਾਨੂੰ ਅ ਫਰਸ਼ਾਂ ਫਰਸ਼ਾਂ ਤੋਂ ਅਰਸ਼ਾਂ ਪਹੁੰਚਾਇਆ ਅੱਜ ਜੇ ਅਸੀਂ ਆਪਦੇ ਪੰਜਾਬ ਨਾਲ ਖੜਾਂਗੇ ਠੀਕ ਹੈ ਤੇ ਸਾਡਾ ਇਹ ਫਰਜ਼ ਆ ਖੜਨਾ ਸੋ ਮੈਂ ਸਾਰੇ ਕਲਾਕਾਰ ਭਰਾ ਜਨੇ ਵੀ ਮੈਨੂੰ ਸੁਣ ਰਹੇ ਨੇ ਸਾਰੇ ਵੱਡੇ ਬਿਜ਼ਨਸਮੈਨ ਸਾਰੇ ਜਿੰਨੇ ਦਿੱਲੀ ਤੋਂ ਜਿਹੜੇ ਜਿਹਨਾਂ ਜਿਹੜੇ ਵੈਲ ਸੈਟਡ ਨੇ ਠੀਕ ਹੈ ਉਹਨਾਂ ਨੂੰ ਆ ਦੋਵੇਂ ਹੱਥ ਕਰਕੇ ਬੇਨਤੀ ਕਰਦਾ ਅੱਜ ਜੇ ਸਾਡੇ ਅੱਜ ਸਾਡੇ ਨਹੀਂ ਅੱਜ ਆਪਣੇ ਪੰਜਾਬ ਨੂੰ ਲੋੜ ਆ ਆਪਣੇ ਪੰਜਾਬ ਦੇ ਭਰਾਵਾਂ ਨੂੰ ਭਾਈਆਂ ਨੂੰ ਲੋੜ ਆ ਅੱਜ ਸਾਰੇ ਆਪਦੀ ਕਮਾਈ ਚੋਂ ਦਸਵੰਧ ਕੱਢੋ ਨਹੀਂ ਆ ਸਕਦੇ ਠੀਕ ਆ ਕਿਸੇ ਵੀ ਹਸਾਬ ਨਾਲ ਸੇਵਾ ਵੱਧ ਚੜ ਕੇ ਕਰੋ ਜੀ ਭਾਜੀ ਜੀ ਇਹ ਜਿਹੜੇ ਟਰੈਕਟਰ ਤੁਸੀਂ ਦੇ ਰਹੇ ਹੋ ਇਹ ਫਿਰੋਜ਼ਪੁਰ ਏਰੀਆ ਦੇ ਇਫੈਕਟਡ ਨੂੰ ਦੇ ਰਹੇ ਹੋ ਕਿ 4 ਲੱਖ ਦੇ ਰਹੇ ਹੋ ਭਾਜੀ ਮੈਨੂੰ ਨਾ ਮੈਂ ਮੈਂ ਤੁਹਾਨੂੰ ਉਹ ਚੀਜ਼ ਹੈ ਮੈਨੂੰ ਆ ਚੀਜ਼ਾਂ ਮੈਂ ਬੱਚਾ ਐ ਮੈਨੂੰ ਨਹੀਂ ਨੌਲੇਜ ਹੈਗੀ ਮੈਂ ਫਿਰੋਜ਼ਪੁਰ ਆਇਆ ਕਿਉਂਕਿ ਮੈਂ ਫਿਰੋਜ਼ਪੁਰ ਹੁਣ ਪਿੰਡਾਂ ਦੇ ਵਿੱਚ ਅਸੀਂ ਘਰੋਂ ਘਰੀ ਜਾਣਾ ਅਸੀਂ ਦੋ ਦਿਨ ਹੋਰੀ ਆ ਜੀ ਅਸੀਂ ਦੋ ਦਿਨ ਹੈ ਕਿ ਇਹ ਅਸੀਂ ਸਾਨੂੰ ਇਹ ਸ਼ੱਕ ਹੈ ਮੀਡੀਆ ਨੂੰ ਵੀਰੇ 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 ਮੈਂ ਦੱਸਦਾ ਮੈਂ ਇੱਕ ਨਹੀਂ ਮੈਂ ਮੈਂ ਦੱਸਦਾ ਮੈਂ ਦੱਸਦਾ ਅੱਜ ਮੈਂ 100 ਟਰੈਕਟਰ ਆਪ ਦੇ ਵੱਲੋਂ ਦੇਣਾ 100 ਮੇਰੇ ਚਲੋ ਕੋਈ 1200 ਉਹਨਾਂ ਨੇ ਕਹਿਤਾ ਠੀਕ ਆ 200 ਹੋ ਗਿਆ ਪਰ 200 ਟਰੈਕਟਰ ਨਾਲ ਕੋਈ ਹੱਲ ਥੋੜੀ ਹੋਣਾ ਹੱਲ ਹੋਣਾ ਵੀ ਘਟੋਗਾ ਟਾਈਚੇ ਲੱਖ ਟਰੈਕਟਰ ਆਵੇ ਠੀਕ ਆ ਮੈਂ ਆ ਚੀਜ਼ ਦਾ ਭਰਾਲਾ ਕਰ ਰਿਹਾ ਮੈਨੂੰ ਵੇਖ ਕੇ ਹੋਰ ਵੀ ਭਰਾ ਕਰਨਗੇ ਠੀਕ ਆ ਸੋ ਮੈਂ ਜਿੰਨੀ ਮੈਨੂੰ ਸੋਝੀ ਆ ਜਿੰਨੀ ਮੈਨੂੰ ਬੁੱਧੀ ਆ ਜਿੰਨੀ ਮੈਨੂੰ ਆ ਅਸੀਂ ਸ਼ੁਰੂ ਤੋਂ ਅਸੀਂ ਮੈਂ ਇੱਕ ਜੱਟ ਪਰਿਵਾਰ ਤੋਂ ਠੀਕ ਹੈ ਸ਼ੁਰੂ ਤੋਂ ਅਸੀਂ ਸੇਵਾ ਕਰਦੇ ਠੀਕ ਹੈ ਸਾਡੇ ਵੀ ਉੱਥੇ ਕਾਰ ਸੇਵਾ ਬਾਬਾ ਪ੍ਰੀਤਮ ਸਿੰਘ ਜੀ ਸਾਡੇ ਸਰਸੇ ਠੀਕ ਹੈ ਕਾਰ ਸੇਵਾ ਵਾਲੇ ਬਾਬਾ ਪ੍ਰੀਤਮ ਸਿੰਘ ਜੀ ਹੁੰਦੇ ਸੀ ਹਰ ਐਤਵਾਰ ਸਾਡੇ ਪਿੰਡ ਦੀ ਸੇਵਾ ਲੱਗਦੀ ਸੀ ਸੋ ਸਾਨੂੰ ਪਤਾ ਮੈਂ ਆਪਦੀ ਟੀਮ ਨਾਲ ਡਿਸੀਜਨ ਕ੍ਰੀਏਟ ਕੀਤਾ ਆ ਵੀ ਅਸੀਂ ਜਿੰਨੇ ਕਾਰ ਸੇਵਾ ਵਾਲੇ ਬਾਬੇ ਆ ਨਾ ਜਿਵੇਂ ਮੈਂ ਪਹਿਲਾਂ ਗਲੋਬਲ ਸਿੱਖ ਨੂੰ ਦਿੱਤਾ ਉਹੀ ਭਾਜੀ ਕਹਿੰਦੇ ਵੀ ਉਹਦੇ ਵਿੱਚ ਥੋੜਾ ਜਿਹਾ ਵਿਵਾਦਿਤ ਹੋ ਗਿਆ ਵੀ ਬਈ ਜੋ ਵੀ ਹੈ ਨਾ ਗੱਲ ਹੋਈ ਮੈਂ ਕਲੀਅਰ ਵੀ ਕਰਤੀ ਹੁਣ ਕੀ ਆ ਜਿੰਨੇ ਵੀ ਕਾਰ ਸੇਵਾ ਵਾਲੇ ਬਾਬੇ ਆ ਅਸੀਂ ਉਹਨਾਂ ਨੂੰ 10-10 ਟਰੈਕਟਰ ਦੇਤੇ ਠੀਕ ਆ ਸਾਰੇ ਪੰਜਾਬ ਦੇ ਵਿੱਚ ਬਾਬਾ ਜੀ ਭਾਵੇਂ ਫਿਰੋਜ਼ਪੁਰ ਇਕੱਲਾ ਨਹੀਂ ਜਿੱਥੇ ਵੀ ਹੜਾਂ ਦੀ ਮਾਰ ਆ ਹੜਾਂ ਦੀ ਮਾਰ ਬਾਬਾ ਜੀ ਹੋਰ ਕਿੱਥੇ ਆ ਅੰਮ੍ਰਿਤਸਰ ਫਿਰੋਜ਼ਪੁਰ ਭਾਜੀ ਇੱਕ ਇੱਕ ਰੇ ਇੱਕ ਦੋ ਮਿੰਟ ਆ ਨਾ ਇੱਕ ਮੈਂ ਬਾਬਿਆਂ ਨਾਲ ਗੱਲ ਕਰ ਦੋ ਮਿੰਟ ਦੇ ਦੋ ਹੋਰ ਹੋਰ ਕਿੱਥੇ ਹੜਾਂ ਦੇ ਮਾ ਜਿਆਦਾ ਮਸਰਜਾ ਜਿਆਦਾ ਅੰਬਰਸਰ ਜਿੱਥੇ ਜਿੱਥੇ ਵੀ ਹੜਾਂ ਦੀ ਮਾਰ ਆ ਇੱਥੋਂ ਦੇ ਜਿਹੜੇ ਸੰਤ ਹੋਣਗੇ ਭਾਜੀ ਜਿਵੇਂ ਬਾਬਾ ਜੀ ਹੋਣੇ ਅੰਬਰਸਰ ਦੇ ਆ ਇੱਥੋਂ ਦੇ ਸੰਤ ਅ ਇੱਥੋਂ ਦੇ ਸੰਤ ਇੱਕ ਮਿੰਟ ਮੈਂ ਕਰਦਾ ਇੱਕ ਇੱਕ ਮਿੰਟ ਨਹੀਂ ਨਹੀਂ ਅੱਗੇ ਇੱਕ ਇੱਕ ਰੇ ਇੱਥੋਂ ਦੇ ਜਿਹੜੇ ਸੰਤ ਹੋਣਗੇ ਨਾ ਜਿਹੜੇ ਵੀ ਕਾਰਸੇ ਵਾਲੇ ਬਾਬੇ ਹੋਣਗੇ ਅਸੀਂ ਉਹਨਾਂ ਤੱਕ ਜਿਵੇਂ ਜੇ ਸਟਾਰਟ ਕੀਤਾ ਸੀ 10 ਬਾਬਾ ਜੀ ਤੱਕ ਪਹੁੰਚਾਏ ਆ 10 ਅੱਗੇ ਭੂਰੀ ਵਾਲੇ ਸੰਤੋ ਹਨਾ ਵੀ ਜਿਵੇਂ ਸਾਨੂੰ ਕਿਹਾ ਵੀ ਜਿਹੜੇ ਗਰਾਊਂਡ ਲੈਵਲ ਤੇ ਜਿਹੜੇ ਵੀ ਸੰਤ ਕੰਮ ਕਰਦੇ ਨੇ ਉਹਨਾਂ ਤੱਕ ਸਾਡੀ ਸੇਵਾ ਪਹੁੰਚੂਗੀ ਤੇ ਜਿੰਨੇ ਜ਼ਿੰਮੇਦਾਰ ਆ ਬਾਬਾ ਜੀ ਪਿੰਡਾਂ ਦੀਆਂ ਸੁਸਾਇਟੀਆਂ ਨੂੰ ਜਿਹੜੇ ਪਿੰਡਾਂ ਦਾ ਬਈ ਜੀ ਜ਼ਿਆਦਾ ਨੁਕਸਾਨ ਹੋਇਆ ਹੋਊਗਾ ਅਸੀਂ 2 ਦਿਨ ਉਰੀਆਂ ਹੁਣ ਅਸੀਂ ਅਸੀਂ 2 ਦਿਨ ਪਾ ਲੋ ਪਿੰਡੋਂ ਪਿੰਡ ਘੁੰਮਣਾ ਜਿਹੜੇ ਪਿੰਡਾਂ ਦਾ ਜ਼ਿਆਦਾ ਨੁਕਸਾਨ ਹੋਇਆ ਹੋਊਗਾ ਅਸੀਂ ਉਹ ਪਿੰਡ ਸ਼ਾਰਟਲਿਸਟ ਕਰਕੇ ਉਹਨਾਂ ਦੀਆਂ ਪਿੰਡਾਂ ਦੀਆਂ ਸੁਸਾਇਟੀਆਂ ਨੂੰ 2-2 ਡਾਇਰੈਕਟਰ ਉਹ ਆਪਣੇ ਕੋਲ ਮਤੇ ਵੀ ਆਏ ਹੋਏ ਮਤੇ ਆਏ ਹੋਏ ਪਿੰਡਾਂ ਨੇ ਮਤੇ ਮਤੇ ਇਹੀ ਐਸੀ ਪੁੱਛਲਾ ਕਰਦੇ ਸੀ ਜਿਸ ਤਾ ਹਮਨ ਭਾਜੀ ਉਹਨਾਂ ਨੇ ਕਿਹਾ ਵੀ ਪਿੰਡਾਂ ਦੀਆਂ ਸੁਸਾਇਟੀਆਂ ਵੀ ਭਾਜੀ ਪਾਪਾ ਜੀ ਦੇਖੋ ਮੈਂ ਹੁੰਦਲਾ ਕਰੂੰਗਾ ਕਿਉਂਕਿ ਮੈਨੂੰ ਕਿਸੇ ਚੀਜ਼ ਦੀ ਪ੍ਰਪਰੇਸ਼ਨ ਨਹੀਂ ਮੇਰਾ ਕੰਮ ਨਹੀਂ ਹੈਗਾ ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਵੀਰੇ ਮੈਂ ਕੰਮ ਸੇਵਾ ਦਾ ਸਵਾਲ ਪੁੱਛਣਾ ਪਿੰਡਾਂ ਨੇ ਹਾਂ ਨਹੀਂ ਦੇਖੋ ਤੁਹਾਨੂੰ ਮੈਂ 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 ਹਾਂ ਮੈਂ ਮੈਂ ਦੱਸ ਇੱਕ ਰੀ ਹੁੰਦਲੇ ਇੱਕ ਰੀ ਮੈਂ ਪਤਾ ਕੀ ਕਹਿੰਦਾ ਜਿਹੜੇ ਆ 10 ਟਰੈਕਟਰ ਨੇ ਆਪਾਂ ਸੰਤਾ ਨੂੰ ਦੇ ਕੇ ਚੱਲੇ ਆ ਠੀਕ ਆ ਆ ਤੁਹਾਡੀ ਗੱਲ ਮੈਨੂੰ ਵਧੀਆ ਲੱਗੀ ਵੀ ਸੰਤ ਸੰਤ ਮਹਾਂਪੁਰਸ਼ ਅਮਰਸਰ ਦੇ ਨੇ ਟਰੈਕਟਰ ਦੀ ਲੋੜ ਫਿਰੋਜ਼ਪੁਰ ਪੈ ਗਈ ਆ ਇਹ ਚੀਜ਼ ਦਾ ਆਪਾਂ ਹੱਲ ਇਹ ਹੱਲ ਆਪਾਂ ਵੀ ਬਾਬਾ ਜੀ ਹੁਣਾਂ ਤੋਂ ਪੁੱਛਦੇ ਆ ਵੀ ਕੋਈ ਕਾਰ ਸੇਵਾ ਵਾਲੇ ਸੰਤ ਇੱਥੋਂ ਦੇ ਹੋਣ ਆਹ ਏਰੀਏ ਦੇ ਹੋਣ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾ ਦਈਏ ਸੰਤਾਂ ਦਾ ਕਿਉਂ ਮੈਂ ਕਹਿੰਦਾ ਵੀਰੇ ਸੰਤਾਂ ਦਾ ਤਾਂ ਕਹਿਣਾ ਹੈ ਸੰਤਾਂ ਨੂੰ ਟਰੈਕਟਰ ਦਿੱਤੇ ਜਾਣ ਠੀਕ ਆ ਆਪਣੇ ਜ਼ਿੰਮੇਦਾਰਾਂ ਦੇ ਵੀ ਕੰਮ ਆਉਣ ਠੀਕ ਆ ਕੋਈ ਏਰੀਏ ਦਾ ਹੋਰ ਵੀ ਕੰਮ ਆ ਸੋ ਸੰਤ ਤਾਂ ਹਰ ਕਿਤੇ ਹੀ ਸਾਰੇ ਪੰਜਾਬ 'ਚ ਹੀ ਨਹੀਂ ਭਾਜੀ ਬਾਬਾ ਜੀ ਬਾਬਾ ਜੀ ਦੇਖ ਨਹੀਂ ਰਹੇ ਐ ਤੇ ਤੁਸੀਂ ਕੋਈ ਬਹੁਤ ਇਫੈਕਟਡ ਏਰੀਆ ਹੈ ਜਿਹੜੇ ਜਾ ਚੁੱਕੇ ਏਰੀਆ ਬਹੁਤ ਹੀ ਬਾੜ ਦੇ ਨਹੀਂ ਇੱਕ ਨਹੀਂ ਆਪਾਂ 2 ਦਿਨ ਇੱਥੇ ਆ ਆ ਚੀਜ਼ ਦਾ ਵੀ ਕਰਾ ਨਹੀਂ ਐਵੇਂ ਨਹੀਂ ਹੋ ਸਕਦਾ ਇੱਕ ਐਵੇਂ ਨਹੀਂ ਹੋ ਸਕਦਾ ਵੀ ਫਰੋਜਪੁਰੋਂ ਬਾਬਾ ਜੀ ਹੋਣਾ ਤੋਂ ਟਰੈਕਟਰ ਔਖਾ ਹੋ ਜੂਗਾ ਪੂਰੇ 10 ਫੂਰ ਦੇ ਦਾਂਗੇ ਬਾਈ ਸਵਾਲ ਉਹਦਾ ਕੀ ਇੰਪੋਰਟੈਂਟ ਗੱਲ ਇਹ ਹੈ ਕਿ ਤੁਸੀਂ ਗ੍ਰਾਸ ਟਰੈਕਟਰ ਲੈ ਕੇ ਆਏ ਹੋ ਇੱਥੇ ਤੁਸੀਂ ਬਾਬਾ ਜੀ ਨੂੰ ਟਰੈਕਟਰ ਇਹ ਦਿੱਤੇ ਹੈ ਸਵਾਲ ਮੀਡੀਆ ਇਹ ਕਰ ਰਿਹਾ ਹੈ ਕਿ ਇਹ ਟਰੈਕਟਰ ਫਰੋਇਪਰ ਦੇ ਲੋਕਾਂ ਲਈ ਕੰਮ ਆਉਣਗੇ ਜਾਂ ਨਹੀਂ ਆਉਣਗੇ ਹਾਂਜੀ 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 100% ਬਾਬਾ ਜੀ ਨੂੰ ਦੇ ਇੱਕ ਚੁੱਕੋ ਚੁੱਕੋ ਦੋਨ ਕੰਫਿਊਜ਼ ਨਾ ਕਰੇ ਬੰਦਾ ਅੰਮ੍ਰਿਤਸਰ ਕਿਹਾ ਕਿ ਅੰਮ੍ਰਿਤਸਰ ਉਧਰ ਕੰਮ ਦੇਣਗੇ ਚਲੋ ਮੈਂ ਤਾਂ ਮੈਂ ਤਾਂ ਆ ਚੀਜ਼ ਮੰਨ ਕੇ ਚੱਲਿਆ ਵੀ ਸਾਰੇ ਪੰਜਾਬ ਚ ਜਿਵੇਂ ਮੈਂਬਰਸਰ ਦੇਤੇ ਹੁਣ ਵੀ ਆਪਾਂ ਨੂੰ ਹਾਈ ਕੋਰਟ ਤੇ ਇੱਕ ਹੀ ਆ ਨਾ ਚੰਡੀਗੜ੍ਹ ਹੀ ਆ ਨਾ ਜਾਣਾ ਪੈਂਦਾ ਠੀਕ ਆ ਠੀਕ ਆ ਬਾਬਾ ਜਗਤਾਰ ਸਿੰਘ ਜੀ ਇਹ ਲਾ ਕੇ ਜਾਵਾਂਗੇ ਬਾਬਾ ਜਗਤਾਰ ਸਿੰਘ ਜੀ ਅਸੀਂ ਨਾ ਕਾਰਸੀ ਵਾਲੇ ਬਾਬਾ ਜੀ ਪਤਾ ਕਰਦੇ ਆ ਜਿਹੜੇ ਬਾਬਾ ਜੀ ਗਰਾਊਂਡ ਤੇ ਕੰਮ ਕਰਦੇ ਆ ਤੁਸੀਂ ਤਾਂ ਸਿੱਧਾ ਕਾਸਟਨ ਪੁੱਛੋ ਆਪਾਂ ਆਪਾਂ ਪਤਾ ਕੀ ਆ ਆਪਾਂ ਰਲ ਮਿਲ ਕੇ ਹੀ ਕਰਨਾ ਕਿਉਂਕਿ ਸਾਹ ਹਾਂ ਵਜੀਦਪੁਰ ਸਾਹਿਬ ਆਪਾਂ ਸੇਵਾ ਕਰ ਦਈਏ ਉਹ ਪਹੁੰਚ ਜਾਣਗੇ ਧੰਨ ਵਜੀਦਪੁਰ ਸਾਹਿਬ ਆਪਾਂ ਸੇਵਾ ਕਰਕੇ ਜਾਂਦੇ ਆਂ ਪੰਜ ਟ੍ਰੈਕਟਰ ਦੇ ਕੇ ਜਾਈਏ ਕਿ 10 ਦੇ ਕੇ ਜਾਈਏ ਬਹੁਤ ਏਰੀਆ ਵੱਡਾ ਹੈ ਬਹੁਤ ਵੱਡਾ ਏਰੀਆ ਹੈ ਵੀ ਜਿਵੇਂ ਇੱਕ ਵਜੀਦਪੁਰ 10 ਦੇ ਲਿਖ ਲਓ ਵੀ ਅਗਲੇ ਟ੍ਰੈਕਟਰ 10 ਵਜੀਦਪੁਰ ਉਥੇ ਨਹੀਂ ਬਾਬਾ ਜੀ ਲਖਾਇਓ ਬਾਬਾ ਜੀ ਬਾਬਾ ਜੀ ਤਾਦੀ ਬਾਬਾ ਕਾਰਸੇਵ ਵਾਲੇ ਨੇ ਨਾ ਚਲੋ ਜੀ ਠੀਕ ਖਿਲਾ ਦਿਓ ਜਕਾਰਾ ਬੋਲੇ ਸੋਨਿਆ ਹਲੋ ਹੋਰ ਦੱਸੋ ਭਾਈ ਹੋਰ ਦੱਸੋ ਭਾਈ ਸਰ ਇੱਕ ਕੁਛ ਨਹੀਂ ਸੀ ਇਹ ਕਹਿੰਦੇ ਜੀ 5 ਬਜੀ ਕੋ ਸਾਹਿਬ ਕਰਦੇ 5 ਬਾਬਾ ਰਾਮ ਦਾ ਗੁਰਦਾਸ ਸਾਹਿਬ ਕਰਦੇ ਦੋਨੋਂ ਵੰਡ ਕੇ ਹੋ ਜਾਂਦਾ ਠੀਕ ਹੈ ਜੇ ਜੇ 10 10 ਕਰ ਦਈਏ ਬਹੁਤ ਵਧੀਆ ਜੀ ਸਰ ਮੈਂ ਕਹਿੰਦਾ ਮਨ ਕੀ ਜੀ ਨਜ਼ਾਰਾ ਆ ਜਗਾ ਜੀ 10 10 ਕਰ ਕਿਉਂਕਿ ਕਿਉਂਕਿ ਮੇਨ ਗੱਲ ਪਤਾ ਕੀ ਆ ਡਿਫੈਕਟਡ ਫਿਰ ਦੋ ਏਰੀਆ ਜਿਆਦੇ ਆ ਫਿਰੋਜ਼ਪੁਰ ਤੇ ਅਮਰਸਰ ਫਾਜ਼ਿਲਗਾ ਕਿ ਕਿਹਦੇ ਵਿੱਚ ਪੈ ਜਾਂਦਾ ਹ ਹਾਂ ਹਾਂ ਆਪਾਂ ਇਹ ਕਰਦੇ ਆ ਕਿਉਂਕਿ ਬਾਬਾ ਜੀ ਇੱਥੇ ਬਾਬਾ ਜੀ ਹੋਣਾ ਨੂੰ ਕਿਉਂਕਿ ਆਪਾਂ ਪੂਰੀ ਵਾਲੇ ਸੰਤਾਂ ਨੂੰ ਵੀ ਕਰਨੇ ਆ ਹਾਂ ਜੀ ਹਾਂ